ਦੁਨੀਆ ਦਾ ਸਭ ਤੋਂ ਛੋਟਾ ਗਾਇਕ Abdu Rozik 7 ਜੁਲਾਈ ਨੂੰ ਵਿਆਹ ਕਰਵਾਉਣ ਜਾ ਰਿਹਾ। ਜੀ ਹਾਂ, ਇਹ ਜਿਹੜੀ ਪੁਸ਼ਟੀ ਹੈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਵੀਡੀਓ ਪਾ ਕੇ ਕੀਤੀ ਹੈ ਤੇ ਨਾਲ ਦੀ ਨਾਲ ਦੱਸ ਦਈਏ ਇਹ ਉਹੀ Abdu Rozik ਹੈ ਜੋ ਬਿਗ ਬੌਸ 16 ਦੇ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਖਤਰੋਂ ਕੇ ਖਿਲਾੜੀ ਦੇ ਵਿੱਚ ਆਇਆ ਸੀ ਤੇ ਸਲਮਾਨ ਖਾਨ ਵੀ ਇਸ ਦੇ ਫੈਨ ਹੋ ਗਏ ਸੀਗੇ। ਤੇ ਹੁਣ ਪੂਰੀ ਖਬਰ ਕੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Abdu Rozik ਨੇ ਰਿਐਲਿਟੀ ਸ਼ੋਅ ਬਿਗ ਬੌਸ 16 ਵਿੱਚ ਬਹੁਤ ਚਰਚਾ ਦੇ ਵਿੱਚ ਆਏ ਸਨ। ਉਸ ਤੋਂ ਬਾਅਦ ਪੂਰੇ ਭਾਰਤ ਵਿੱਚ ਮਸ਼ਹੂਰ ਹੋ ਗਏ ਸਨ। ਸਲਮਾਨ ਖਾਨ ਸਮੇਤ ਪੂਰਾ Bollywood ਉਸ ਦਾ ਫੈਨ ਹੋ ਗਿਆ ਸੀ। 3 ਫੁੱਟ ਲੰਬੇ Abdu Rozik ਨੇ ਸ਼ੋਅ ਦੌਰਾਨ ਹਮੇਸ਼ਾ ਇੱਕ ਹੀ ਗੱਲ ਕਹੀ ਸੀ ਕਿ ਉਹ ਚਾਹੁੰਦਾ ਸੀ ਕਿ ਕੋਈ ਨਾ ਕੋਈ ਉਹਨਾਂ ਦੀ ਜ਼ਿੰਦਗੀ 'ਚ ਆਵੇ ਤਾਂ ਜੋ ਕਿਸੇ ਦੇ ਨਾਲ ਵਿਆਹ ਕਰਵਾ ਸਕਣ। ਅਬਦੂ ਨੂੰ ਹੁਣ ਉਸਦੇ ਸੁਪਨਿਆਂ ਦੀ ਰਾਣੀ ਮਿਲ ਗਈ ਹੈ। Abdu Rozik ਨੇ ਖੁਦ ਇਸ ਬਾਰੇ ਦੱਸਿਆ ਹੈ ਅਤੇ ਆਪਣੇ ਵਿਆਹ ਦੀ ਤਰੀਕ ਵੀ ਦੱਸੀ ਹੈ। Abdu Rozik ਨੇ ਆਪਣੀ ਮਾਸੂਮੀਅਤ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ। ਹਰ ਕੋਈ ਉਸਦੇ ਗੀਤਾਂ ਨਾਲ ਪਿਆਰ ਵਿੱਚ ਪੈ ਗਿਆ। ਹੁਣ Abdu Rozik ਨੇ ਆਪਣੇ ਫੈਨਸ ਨੂੰ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਦਿੱਤੀ ਹੈ ਕਿ ਉਹ ਹੁਣ ਵਿਆਹ ਕਰਵਾਉਣ ਜਾ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ Abdu Rozik ਦਾ ਵਿਆਹ ਕਦੋਂ ਅਤੇ ਕਿਸ ਦੇ ਨਾਲ ਹੋਵੇਗਾ। Abdu Rozik ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਮੈਂ ਕਦੇ ਨਹੀਂ ਸੋਚਿਆ ਸੀ ਕਿ ਕੋਈ ਮੇਰੀ ਜ਼ਿੰਦਗੀ ਵਿੱਚ ਆਵੇਗਾ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਮਹਿਸੂਸ ਕਰਦਾ ਹਾਂ ਕਿ ਮੈਨੂੰ ਪਿਆਰ ਮਿਲਿਆ ਹੈ ਜੋ ਮੇਰਾ ਆਦਰ ਕਰਦਾ ਹੈ ਅਤੇ ਮੇਰੀ ਦੇਖਭਾਲ ਕਰਦਾ ਹੈ। ਉਸ ਦੇ ਨਾਲ ਮੇਰਾ 7 ਜੁਲਾਈ ਨੂੰ ਵਿਆਹ ਹੋ ਰਿਹਾ ਹੈ ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੈਂ ਕਿੰਨਾ ਖੁਸ਼ ਹਾਂ। ਵੀਡੀਓ 'ਚ Abdu Rozik ਕਾਲੇ ਰੰਗ ਦਾ ਸੂਟ ਪਾ ਕੇ ਬੈਠੇ ਹਨ ਅਤੇ ਆਪਣੇ ਫੈਨਸ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰ ਰਹੇ ਹਨ। Abdu Rozik ਦੇ ਚਿਹਰੇ ਤੇ ਖੁਸ਼ੀ ਝਲਕ ਰਹੀ ਹੈ। ਇਹ ਖਬਰ ਦੱਸਦੇ ਹੋਏ ਅਬਦੂ ਨੇ ਉਹ ਅੰਗੂਠੀ ਵੀ ਦਿਖਾਈ ਜੋ ਆਪਣੀ ਹੋਣ ਵਾਲੀ ਲਾੜੀ ਨੂੰ ਦੇਣ ਜਾ ਰਿਹਾ ਹੈ। ਅਬਦੂ ਦਾ ਵਿਆਹ 7 ਜੁਲਾਈ ਨੂੰ ਹੋਵੇਗਾ। ਖਬਰਾਂ ਮੁਤਾਬਿਕ ਅਬਦੂ ਇੱਕ ਇਮੀਰਾਤੀ ਲੜਕੀ ਦੇ ਨਾਲ ਰਿਲੇਸ਼ਨ ਦੇ ਵਿੱਚ ਹਨ ਅਤੇ ਖਬਰਾਂ ਮੁਤਾਬਿਕ ਅਬਦੂ ਇਮੀਰਾਤੀ ਲੜਕੀ ਦੇ ਨਾਲ ਰਿਲੇਸ਼ਨ ਦੇ ਵਿੱਚ ਹਨ ਅਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਕਾਫੀ ਚਰਚਾ ਹੋਈ ਸੀ। Abdu Rozik 7 ਜੁਲਾਈ ਨੂੰ UAE ਦੇ ਵਿੱਚ ਉਸ ਕੁੜੀ ਦੇ ਨਾਲ ਵਿਆਹ ਕਰਵਾਉਣਗੇ। ਖਬਰਾਂ ਮੁਤਾਬਿਕ ਲੜਕੀ ਦਾ ਨਾਮ ਅਮਾਇਰਾ ਹੈ ਅਤੇ ਇਸ ਤੋਂ ਇਲਾਵਾ ਅਜੇ ਤੱਕ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਤੇ ਜਦੋਂ ਹੀ ਉਸ ਕੁੜੀ ਦੀਆਂ ਫੋਟੋਸ Abdu Rozik share ਕਰਨਗੇ ਤੇ ਉਹ ਵੀ ਖਬਰ ਜਿਹੜੀ ਆ ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।